ਸਾਧ ਸੰਗਤ, ਉਸ ਵੇਲੇ ਨੰਦੇੜ ਸਾਹਿਬ ਦੀ ਧਰਤੀ ਦੇ ਉੱਤੇ, ਹਜੂਰ ਸਾਹਿਬ ਦੀ ਧਰਤੀ ਦੇ ਉੱਤੇ ਬਹਾਦਰ ਸ਼ਾਹ ਚਲਾ ਜਾਂਦਾ। ਆਪ ਸਾਰਿਆਂ ਨੇ ਤਕਰੀਬਨ ਬਹੁਤੀਆਂ ਸੰਗਤਾਂ ਨੇ ਦਰਸ਼ਨ ਕੀਤੇ ਆ। ਗੁਰਦੁਆਰਾ ਹੀਰਾ ਘਾਟ ਬਣਿਆ ਹੋਇਆ, ਉਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਬੈਠੇ ਸਨ। ਹਜੂਰ ਸਾਹਿਬ ਦੀ ਧਰਤੀ ਆ, ਇਕਾਂਤ ਜਗ੍ਹਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਗੁਰਦੁਆਰਿਆਂ ਦੀ ਸਮੇਂ ਦੇ ਨਾਲ ਤਰੱਕੀ ਹੋਣ ਕਰਕੇ ਭਾਵੇਂ ਉੱਥੇ ਬੜਾ ਕੁਝ ਬਣਿਆ, ਪਰ ਉਹ ਸਮਾਂ ਇਕਾਂਤ ਜਗ੍ਹਾ ਸੀ। ਸਾਧ ਸੰਗਤ, ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਨੇ ਤੇ ਬੈਠਿਆਂ ਹੋਇਆਂ ਬਹਾਦਰ ਸ਼ਾਹ ਉੱਥੇ ਪਹੁੰਚ ਗਿਆ। ਉਸ ਵੇਲੇ ਨਤਮਸਤਕ ਹੋਏ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਵਿਚਾਰ ਸਾਂਝੇ ਕੀਤੇ ਨੇ ਤੇ ਕਹਿਣ ਲੱਗਾ, ਮਹਾਰਾਜ ਮੈਂ ਤੁਹਾਡੇ ਵਾਸਤੇ ਇੱਕ ਨਜ਼ਰਾਨਾ ਭੇਟ ਕਰਨ ਵਾਸਤੇ ਅੱਜ ਆਇਆ, ਕਿਰਪਾ ਕਰੋ ਮੈਂ ਦਰਸ਼ਨ ਕਰਾਵਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਲਿਆਓ ਕਰਾਓ। ਜਿਸ ਵੇਲੇ ਬਹਾਦਰ ਸ਼ਾਹ ਨੇ ਹੀਰਾ ਕੱਢਿਆ, ਥਾਲ ਵਿੱਚ ਸਜਾਇਆ, ਉਹਦੀ ਸਜਾਵਟ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅੱਗੇ ਕੀਤਾ। ਕਹਿਣ ਲੱਗਾ, ਮਹਾਰਾਜ ਆਹ ਮੈਂ ਹੀਰਾ ਤੁਹਾਡੇ ਵਾਸਤੇ ਲਿਆਇਆ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹ ਹੀਰਾ ਆਪਣੇ ਹੱਥ ਵਿੱਚ ਫੜਿਆ, ਹੱਥ ਵਿੱਚ ਫੜ ਕੇ ਮੁਸਕਰਾ ਰਹੇ ਨੇ। ਕਹਿਣ ਲੱਗੇ, ਬਹਾਦਰ ਸ਼ਾਹ ਇਹਦੀ ਕਿੰਨੀ ਕੁ ਕੀਮਤ ਹੋਵੇਗੀ? ਬੜਾ ਸੁੰਦਰ ਹੈ, ਬੜਾ ਸੋਹਣਾ ਲੱਗਦਾ, ਬੜੀ ਚਮਕ ਹੈ। ਬਹਾਦਰ ਸ਼ਾਹ ਕਹਿਣ ਲੱਗਾ, ਮਹਾਰਾਜ ਹਿੰਦੁਸਤਾਨ ਦਾ ਖਜ਼ਾਨਾ ਇੱਕ ਬੰਨੇ ਰੱਖ ਦਿਓ, ਇਹ ਜਿਹੜਾ ਹੀਰਾ ਹੈ ਇਹਦੀ ਕੀਮਤ ਉਹਦੇ ਬਰਾਬਰ ਹੈ। ਕਹਿਣ ਲੱਗਾ, ਅੱਛਾ ਬੜੀ ਕੀਮਤ ਹੈ। ਕਹਿਣ ਲੱਗਾ, ਫਿਰ ਇਹ ਕੀ ਕਰਨਾ ਹੈ? ਕਹਿਣ ਲੱਗਾ, ਮਹਾਰਾਜ ਮੈਂ ਤੁਹਾਨੂੰ ਭੇਟ ਕਰਨ ਵਾਸਤੇ ਆਇਆ ਤੇ ਤੁਸੀਂ ਰੱਖੋ, ਆਪਣੇ ਸੰਗਤਾਂ ਨੂੰ ਇਹਦੇ ਦਰਸ਼ਨ ਕਰਾਇਆ ਕਰਿਓ। ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਮੈਂ ਮੰਨਦਾ ਕਿ ਇਸ ਹੀਰੇ ਦੀ ਕੀਮਤ ਹਿੰਦੁਸਤਾਨ ਦੇ ਖਜ਼ਾਨੇ ਦੇ ਬਰਾਬਰ ਹੈ, ਪਰ ਜੇ ਤੂੰ ਇਹ ਗੱਲ ਜਾਣਦਾ ਹੋਵੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਕੀਮਤ ਪਾ ਦਵੇ ਤੇ ਕਦੇ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਕੀਮਤ ਨਹੀਂ ਪਾ ਸਕਦਾ, ਇਹ ਧਰਮ ਦੀ ਕੀਮਤ ਨਹੀਂ ਪਾ ਸਕਦਾ। ਸਤਿਗੁਰਾਂ ਨੇ ਬਾਣੀ ਚ ਕਿਹਾ, ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪ੍ਰਵਾਨ। ਕਹਿੰਦਾ ਓਏ ਤੂੰ ਗੁਰੂ ਗੋਬਿੰਦ ਸਿੰਘ ਦੀ ਕੀਮਤ ਪਾ ਰਿਹਾ। ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਧ ਸੰਗਤ ਇਹ ਜਿਹੜਾ ਹੀਰਾ ਸੀ ਇਹਨੂੰ ਨਦੀ ਦੇ ਵਿੱਚ ਸੁੱਟ ਦਿੱਤਾ। ਨਦੀ ਵਿੱਚ ਸੁੱਟਿਆ, ਬਹਾਦਰ ਸ਼ਾਹ ਦਾ ਕਹਿੰਦੇ ਰੰਗ ਉੱਡ ਗਿਆ, ਰੰਗ ਫਿਰ ਗਿਆ, ਚਿਹਰਾ ਪੀਲਾ ਪੈ ਗਿਆ। ਕਹਿਣ ਲੱਗਾ, ਮਹਾਰਾਜ ਨਹੀਂ ਸੀ ਲੈਣਾ ਤੇ ਮੈਨੂੰ ਵਾਪਸ ਦੇ ਦਿੰਦੇ, ਬੜਾ ਕੀਮਤੀ ਹੀਰਾ, ਤੁਸੀਂ ਇਹਨੂੰ ਜਲ ਦੇ ਵਿੱਚ ਕਿਉਂ ਸੁੱਟ ਦਿੱਤਾ, ਇਹਨੂੰ ਨਦੀ ਦੇ ਵਿੱਚ ਕਿਉਂ ਸੁੱਟ ਦਿੱਤਾ? ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਬਾਂਹ ਤੋਂ ਫੜਿਆ, ਬਹਾਦਰ ਸ਼ਾਹ ਨੂੰ ਬਾਂਹ ਤੋਂ ਫੜ ਕੇ ਜਾ ਕੇ ਉਸ ਸਾਧ ਸੰਗਤ ਦਰਿਆ ਦੇ ਵਿੱਚੋਂ, ਉਸ ਜਲ ਦੇ ਵਿੱਚੋਂ ਕਹਿਣ ਲੱਗੇ, ਆਪਣਾ ਹੀਰਾ ਜਿਹੜਾ ਬੁੱਕ ਭਰ ਲੈ, ਜਿਹੜਾ ਤੇਰਾ ਹੀਰਾ ਹੋਵੇਗਾ ਕੱਢ ਲੈ। ਕਹਿੰਦੇ ਆ ਬਹਾਦਰ ਸ਼ਾਹ ਨੇ ਬੁੱਕ ਭਰਿਆ ਜਲ ਦੇ ਵਿੱਚੋਂ ਤੇ ਹੀਰਿਆਂ ਦਾ ਬੁੱਕ ਭਰ ਗਿਆ। ਉਸ ਵੇਲੇ ਬਹਾਦਰ ਸ਼ਾਹ ਦਾ ਰੰਗ ਫੂਕ ਹੋ ਗਿਆ। ਕਹਿਣ ਲੱਗਾ, ਮਹਾਰਾਜ, ਤੁਹਾਡੇ ਕੋਲ ਇੰਨੇ ਹੀਰੇ ਨੇ ਤੇ ਮਹਿਲ ਕਿਉਂ ਨਹੀਂ ਬਣਾ ਲੈਂਦੇ ਹੀਰਿਆਂ ਦਾ? ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਜ਼ਿਆਦਾ ਬਚਨ ਕਰਨ ਦੀ ਲੋੜ ਨਹੀਂ, ਆਪਣਾ ਹੀਰਾ ਪਛਾਣ ਕੇ ਕੱਢ ਲੈ ਤੇ ਬਾਕੀ ਹੀਰੇ ਇਹਨਾਂ ਨੂੰ ਜਲ ਦੇ ਵਿੱਚ ਸੁੱਟ ਦੇ। ਉਸ ਵੇਲੇ ਸਾਧ ਸੰਗਤ ਬਹਾਦਰ ਸ਼ਾਹ ਦਿਲ ਦੀ ਧੜਕਣ ਵਧੀ ਹੋਈ ਹੈ, ਰੰਗ ਫੂਕ ਹੋਇਆ, ਆਪਣਾ ਹੀਰਾ ਕੱਢਿਆ, ਬਾਕੀ ਹੀਰਿਆਂ ਨੂੰ ਜਲ ਦੇ ਵਿੱਚ ਸੁੱਟ ਦਿੱਤਾ। ਤੇ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਕਿ ਤੂੰ ਕਰਕੇ ਸਾਡੇ ਨਾਲ ਵਚਨ। ਤੇ ਸਾਧ ਸੰਗਤ ਬਹਾਦਰ ਸ਼ਾਹ ਕਹਿਣ ਲੱਗਾ, ਮੈਂ ਮਹਾਰਾਜ ਬਚਨ ਕੀਤਾ, ਮੈਂ ਬਚਨ ਪੁਗਾਵਾਂਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਧ ਸੰਗਤ ਉਸ ਵੇਲੇ ਗੁੱਸੇ ਬਾਅਦ ਆਏ, ਕਹਿਣ ਲੱਗੇ, ਬਹਾਦਰ ਸ਼ਾਹ, ਹੁਣ ਤੇਰਿਆਂ ਬਚਨਾਂ ਦੀ ਸਾਨੂੰ ਲੋੜ ਨਹੀਂ।